ਹਜਾਂ ਤੱਕ ਕੋਈ ਵੀਡੀਓ ਇਹ ਵਾਇਰਲ ਨਹੀਂ ਹੋਈ ਕਿ Kulwinder kaur ਨੇ ਕੰਗਣਾ ਦੇ ਥੱਪੜ ਮਾਰਿਆ। ਨਾ ਤਾਂ ਸਾਨੂੰ ਵੱਖ ਕਰਦੇ, ਨਾ ਸਾਤੋਂ ਸਾਨੂੰ ਨਾਲ ਰਹਿਣ ਦਿੰਦੇ। ਇਹਦਾ ਮਤਲਬ ਤਾਂ ਇਹ ਆ ਵੀ ਕੁੱਟਣਾ ਵੀ ਹੈ, ਰੋਣ ਵੀ ਨਹੀਂ ਦੇਣਾ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਉੱਥੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਇੱਕ ਟੋਪੀ ਵਾਲਾ ਪਹਾੜੀ ਆ, ਇੱਕ ਸਾਡੀ ਭੈਣ ਦੇ ਪਿੱਛੇ ਤੋਂ ਥੱਪੜ ਮਾਰਦਾ, ਉਹਦਾ ਜ਼ਿਕਰ ਕਿਸੇ ਨੇ ਨਹੀਂ ਕੀਤਾ। ਕੰਗਣਾ ਦੇ ਥੱਪੜ ਵੱਜ ਗਿਆ, ਉਹ ਸਭ ਨੇ ਜ਼ਿਕਰ ਕਰ ਲਿਆ। ਜਿਹੜੀ ਕੰਗਣਾ ਉਹ RSS ਦੀ ਇੱਕ ਉਗਰਵਾਦੀ ਹੈ, ਜਿਹੜੀ ਭੜਕਾਊ ਭਾਸ਼ਣ ਦਿੰਦੀ ਹੈ। ਦੇਖੋ, ਪਹਿਲਾਂ ਸਾਰੀ ਦੀ ਤਹਿਕੀਕਤ ਹੋਣੀ ਚਾਹੀਦੀ, ਥੱਪੜ ਵੱਜਿਆ ਕਿ ਨਹੀਂ ਵੱਜਿਆ। ਦੂਜਾ, ਵੱਜਿਆ ਤਾਂ ਵੱਜਿਆ ਕਿਉਂ? ਕਿਉਂਕਿ ਐ ਹੁਣ ਤੁਸੀਂ ਮਿਲਣ ਆਏ ਆ, ਸਾਡਾ ਦਿਮਾਗ ਖਰਾਬ ਥੋੜ੍ਹੀ ਆ ਤੁਹਾਡੇ ਥੱਪੜ ਮਾਰ ਦੂੰਗੇ। ਇੱਕ ਮੀਕਾ ਏ, ਮੀਕਾ ਗੁਲਾਮ ਬੰਦਾ ਏ, ਉਹਦਾ ਭਰਾ ਅੰਦਰ ਬੈਠਾ, ਉਹਨੂੰ ਬਚਾਉਣ ਦੀ ਖਾਤਰ ਜਿਵੇਂ ਕੇਜਰੀਵਾਲ, ਉਹ ਕਿਆ ਉਹਦਾ ਨਾਂ ਦੂਆ, ਦਲੇਰ ਮਹਿੰਦੀ, ਉਹਦੇ ਪਰ ਪਰਚੇ ਦਰਜ ਹੋਏ ਵੇ ਆ।
ਭਰਾ ਅੰਦਰ ਹੈ ਜੀ।
ਬਾਕੀ ਜਿੰਨੇ ਕਲਾਕਾਰ, ਜਿੰਨਾ Punjab, ਬਾਹਰਲੇ ਦੇਸ਼ ਤੇ ਇੱਕ ਵੀਰ ਨੇ ਬਾਲੀਵੁੱਡ ਦੇ ਨੇ ਕਹਿ ਦਿੱਤਾ ਕਿ ਮੈਂ ਨੌਕਰੀ ਦਊਂਗਾ, ਉਹਨਾਂ ਦਾ ਜ਼ਿਕਰ ਕਿਉਂ ਨਹੀਂ ਹੁੰਦਾ ਜੀ?
ਨਾਮ ਤਾਂ ਮੀਕੇ ਦੇ ਮਗਰ ਵੀ ਸਿੰਘ ਲੱਗਦਾ ਜੀ, ਮੀਕਾ ਸਿੰਘ ਲਿਖਿਆ ਉਹਨੇ ਆਪਣੀ ਪ੍ਰੋਫਾਈਲ ਤੇ ਵੀ, ਉਹਨਾਂ ਦੇ DNA 'ਚ ਨਹੀਂ ਫਿਰ ਇਹ ਤੱਥ?
ਨਹੀਂ ਨਹੀਂ ਨਹੀਂ, ਇਹ ਜ਼ਰੂਰੀ ਨਹੀਂ ਹੁੰਦਾ ਵੀਰੇ। ਹਰੇਕ ਪੱਗ ਦੇ ਵਿੱਚ ਸਿਰ ਫਸਾਇਆ ਵਾ ਸਿੱਖ ਨਹੀਂ ਹੈਗਾ। ਸਿੰਘ ਤਾਂ ਬਹੁਤ ਨੇ ਲਾ ਲਿਆ, ਦੇਖੋ ਦੇਖੀ।
ਜੀ।
ਸਿੰਘ ਉਹੀ ਹੈ Kulwinder kaur ਵਰਗੇ ਜਿਹੜੇ ਦਿਖਾ ਦਿੰਦੇ ਵੀ ਅਸੀਂ ਸਿੰਘ ਹੈ ਜਾਂ ਕੌਰ ਹੈ। ਇਹ ਜ਼ਰੂਰੀ ਨਹੀਂ ਉਹਦੇ ਪਿੱਛੇ ਸਿੰਘ ਲੱਗਿਆ ਹੋਵੇ ਇਹ ਸਿੱਖੇ ਹੈ ਨਾ। ਦੂਜੀ ਗੱਲ ਜਿਹੜੀ ਨਾ ਲੰਗਰਾਂ ਦੀ ਕਰੀ ਅਸੀਂ, ਯਾਰ ਸਾਡੀ ਕੌਮ ਲੰਗਰ ਲਾਉਣ ਜੋਗੀ ਰਹੇਗੀ ਵੀ ਲੰਗਰ ਲਾਈ ਜਾਓ, ਉਹਨਾਂ ਨੂੰ ਖਿਲਾਈ ਜਾਓ ਭੁੱਖੇ ਨੰਗਿਆਂ ਨੂੰ। ਮੈਂ ਆਪਣੀ ਕੌਮ ਨੂੰ ਵੀ ਬੇਨਤੀ ਕਰਦਾ, ਲੰਗਰ ਲਾਉਣੇ ਸਾਨੂੰ ਬੰਦ ਕਰਨੇ ਚਾਹੀਦੇ। ਜਿੰਨਾ ਮਰਜ਼ੀ ਖਿਲਾਰੋ ਇਹਨਾਂ RSS ਵਾਲਿਆਂ ਨੂੰ, ਇਹਨਾਂ ਨੇ ਤੁਹਾਡੇ ਲੱਤ ਮਾਰਨੀ ਓ ਮਾਰਨੀ ਹੈ। ਨਹੀਂ, ਸਾਨੂੰ ਖਾਲਿਸਤਾਨੀ ਕਹਿ ਦੇਣਾ ਬੜਾ ਸੌਖਾ, ਪਰ ਜਦ ਅਸੀਂ ਕਹਿੰਦੇ ਵੀ ਕਰੋ ਸਾਨੂੰ ਵੱਖ, ਤੇ ਵੱਖ ਕਿਉਂ ਨਹੀਂ ਕਰਦੇ?
ਪੋਸਟ ਪਾਈ।
ਕਰਕੇ ਦੇਖ ਲੈਣ 2 ਸਾਲ 4 ਸਾਲ, ਪਤਾ ਲੱਗ ਜਾਊਗਾ। ਸਾਡੇ ਜਿਹੜੇ ਇੱਥੇ ਜਿਹੜੇ ਬੁੱਚੜ ਹੈ, ਬੇਅੰਤੇ ਬੁੱਚੜ ਵਰਗੇ ਆ, ਬਿੱਟੂ ਨਵਾਂ ਪੈਦਾ ਹੋ ਗਿਆ, bhagwant mann ਆ ਗਿਆ ਹੁਣ ਨਵਾਂ, ਇਹਨਾਂ ਨੇ ਸਾਨੂੰ ਇੱਥੇ ਸਾਡੇ ਨੌਜਵਾਨਾਂ ਨੂੰ ਇੰਨਾ ਮਾਰਿਆ, ਸਾਡੇ ਨੌਜਵਾਨ ਬਾਹਰ ਨੂੰ ਭੱਜਣ ਨੂੰ ਮਜਬੂਰ ਹੋ ਗਏ। ਕੇਰਲਾ ਵਾਲੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਛੁਡਵਾ ਲਏ ਗਏ ਨਾ, ਸਾਡੇ ਹਵਾਰੇ ਵਰਗੇ, ਜਗਤਾਰ ਤਾਰੇ ਵਰਗੇ ਕਿਉਂ ਨਹੀਂ ਛੁੱਟਦੇ? ਕਿਉਂਕਿ ਸਾਡੇ ਲੀਡਰ RSS ਦਾ ਪਾਣੀ ਭਰਦੇ ਜਾ ਕੇ ਦਿੱਲੀ। ਜਿਹੜੀ ਇਹ ਗੱਲਬਾਤ ਜੋ ਵੀ ਕਰ ਰਿਹਾ ਅਫਸਰ, ਉਹਨੂੰ ਪੁੱਛਾਂਗੇ ਜੇ ਉਹਦੀ ਡਿਊਟੀ ਨਹੀਂ ਸੀ ਉੱਥੇ ਕਿਵੇਂ ਗਈ ਕੁੜੀ? ਇਹ ਵੀ ਸਵਾਲ ਉੱਠਦਾ ਏ, ਇਹਨਾਂ ਨੇ ਭੇਜੀ।
ਪਹਿਲਾਂ ਇੱਕ ਫੋਟੋ ਵੀ ਵਾਇਰਲ ਹੋ ਰਹੀ ਆ, ਕਹਿੰਦੇ ਜੀ ਉਹਨਾਂ ਦੀ ਬੱਚੇ ਨੂੰ ਚਾਕਲੇਟ ਵੀ ਦਿੱਤੀ ਆ, ਫੋਟੋ ਵੀ ਖਿਚਾਈਆਂ ਨੇ, ਇਦਾਂ ਦਾ ਕੋਈ ਰਿਕਾਰਡ ਨਹੀਂ ਹੈਗਾ Kulwinder kaur ਦਾ।
ਫਿਰ ਉਹੀ ਚੱਕਰ ਹੈ ਨਾ ਜੀ, ਜੇ ਛਵੀ ਚੰਗੀ ਹੈ ਫਿਰ ਉਹ ਥੱਪੜ ਨਹੀਂ ਮਾਰ ਸਕਦੀ।
ਕੀ ਆ ਦੇਖੋ, ਇਹਨਾਂ ਨੇ ਕਰਤਾ ਉਹੀ ਕੰਮ, ਇਹ ਦੇਸ਼ ਦਰੋਹੀ ਨੇ, ਖਾਲਿਸਤਾਨੀ ਨੇ, ਇਹ ਅੱਤਵਾਦੀ।
ਕਹਿਣ ਦੋ, ਦੇਖੋ ਖਾਲਿਸਤਾਨੀ ਕਹਿਣ ਤੇ ਸਾਨੂੰ ਮਾਣ ਹੈ। ਮੈਂ ਕਹਿੰਦਾ ਮੈਂ ਖਾਲਿਸਤਾਨੀ ਹਾਂ, ਮੈਂ ਮੰਗਦਾ ਖਾਲਸਾ ਰਾਜ।
ਸਾਡੇ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਸਾਨੂੰ ਚਾਹੀਦਾ, ਜਿਹਦੇ 'ਚ ਨਾ ਕਿਸੇ ਹਿੰਦੂ ਭੈਣ ਨਾਲ ਰੇਪ ਹੋਇਆ, ਨਾ ਮੁਸਲਮਾਨ ਦਾ ਰੇਪ ਹੋਇਆ। ਇਤਿਹਾਸ ਪੜ੍ਹ ਕੇ ਦੇਖੋ, ਸਾਡਾ ਇਤਿਹਾਸ ਖਤਮ ਕਰਤਾ ਕਿਤਾਬਾਂ 'ਚੋਂ। ਸਾਡੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਡਰਪੋਕ ਲਿਖਿਆ, ਛੇਵੇਂ ਪਾਤਸ਼ਾਹ ਨੂੰ ਬਲਾਤਕਾਰੀ ਲਿਖਿਆ, ਉਦੋਂ ਕਿੱਥੇ ਗਏ ਇਹ ਬੋਲਣੇ ਵਾਲੇ? ਜੇ ਸਾਡੇ ਹਰਮੰਦਰ ਸਾਹਿਬ ਤੁਸੀਂ ਟੈਂਕਾਂ ਤੋਂ ਉੱਪਰ ਚੜ੍ਹ ਕੇ ਚੜ੍ਹ ਜੂਗੇ, ਤੁਸੀਂ ਢਾਹ ਦੂੰਗੇ, ਜੁੱਤੀਆਂ ਲੈ ਕੇ ਵੜ ਜੂਗੇ, ਸਾਡੀਆਂ ਬੱਚੀਆਂ ਦੇ 3-3 ਸਾਲ ਦਿਆਂ ਨਾਲ ਰੇਪ ਕਰੂੰਗੇ, ਤੇ ਇੰਦਰਾ ਵਰਗੀ ਜਿਉਂਦੀ ਥੋੜ੍ਹੀ ਰਹੂਗੀ। ਜਿਵੇਂ ਉਹ ਬਿੱਟੂ ਕਹਿੰਦਾ ਤਾ ਵੀ ਤੁਸੀਂ ਮੈਨੂੰ ਹਰਾਤਾ ਜੀ, ਹੁਣ ਮੋਦੀ ਤੇ ਲੈ ਲਿਓ ਜੀ, ਆਟਾ ਦਾਲ ਲੈ ਲਿਓ। ਯਾਰ ਅਸੀਂ ਭਿਖਾਰੀ ਥੋੜ੍ਹੀ ਆ ਯਾਰ।
ਫਿਰ ਤੁਸੀਂ ਕਹੋਗੇ ਹੁਣ ਮਨਰੇਗਾ ਦਾ ਪੈਸਾ ਲਿਆਓ ਜੀ, ਹੁਣ ਤੁਸੀਂ ਕਹੋਗੇ ਜੀ ਪੈਸਾ ਜਿਹੜਾ ਪਿੰਡਾਂ 'ਚ ਕੱਚੇ ਮਕਾਨ ਦਾ ਦਿਓ ਜੀ, ਹੁਣ ਕਣਕ ਦਿਓ ਜੀ, ਤੇ ਜਾਂ ਤਾਂ ਲਓ ਹੀ ਨਾ ਇੱਕ ਇੱਕ ਚੀਜ਼ ਹੁਣ।
ਅਸੀਂ ਕੰਮ ਕਰਨ ਵਾਲੀ ਕੌਮ ਹੈ, ਕਿਰਤ ਕਰਕੇ ਲੋਕਾਂ ਦੇ ਢਿੱਡ ਭਰਨ ਵਾਲੀ ਕੌਮ ਸੀ। ਅੱਜ ਇਹਨਾਂ ਨੇ ਸਾਨੂੰ ਮੰਗਤੇ ਬਣਾਤਾ, ਤਰੀਕੇ ਨਾਲ ਬਣਾਇਆ, ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਸਾਡੇ ਲੋਕਾਂ ਨੂੰ।
CISF ਦੀ ਮਹਿਲਾ ਅਫਸਰ Kulwinder kaur ਵੱਲੋਂ ਕੰਗਣਾ ਦੇ ਥੱਪੜ ਮਾਰਿਆ ਗਿਆ, ਜਿਸ ਦੀ ਚਰਚਾ ਰੁਕਣ ਦਾ ਨਾਮ ਨਹੀਂ ਲੈ ਰਹੀ। Kulwinder kaur ਤੇ ਜਾਂਚ ਚੱਲ ਰਹੀ ਆ, ਸੋ ਉਹਨਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਹੈ। ਅੱਜ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਇਨਸਾਫ ਮਾਰਚ ਹੈ ਜਿਹੜਾ ਉਹ ਅੰਬ ਸਾਹਿਬ ਗੁਰਦੁਆਰੇ ਤੋਂ ਸਟਾਰਟ ਹੋ ਕੇ SSP ਦਫ਼ਤਰ ਤੱਕ ਜਾਣਾ ਹੈ। ਸਾਡੇ ਨਾਲ ਕਿਸਾਨ ਆਗੂ ਕੁਲਵਿੰਦਰ ਸਿੰਘ ਜੀ ਨੇ, ਗੱਲ ਕਰਦੇ ਹਾਂ। ਹਾਂਜੀ ਕੁਲਵਿੰਦਰ ਸਿੰਘ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਦਾ ਜਿਹੜਾ ਮਾਰਚ ਹੈ ਜੀ, ਇਹਦੇ ਬਾਰੇ ਦੱਸੇਂਗੇ ਉਹ ਕੀ ਹੈ ਮਕਸਦ?
ਦੇਖੋ, ਮਕਸਦ ਇਹਦਾ ਇਹ ਹੈ ਕਿ ਸਾਡੇ ਨਾਲ ਜਦੋਂ ਤੋਂ 47 ਤੋਂ ਬਾਅਦ ਅੱਜ ਤੱਕ, ਜਦੋਂ ਤੋਂ ਸਾਨੂੰ ਇੱਕ ਜਰਾਇਮ ਪੇਸ਼ਾ ਕੌਮ ਤੇ ਕਦੇ ਅੱਤਵਾਦੀ, ਕਦੇ ਵੱਖਵਾਦੀ, ਇਹਨਾਂ RSS ਦੀਆਂ ਸਰਕਾਰਾਂ ਨੇ ਸਾਨੂੰ ਕਹਿ ਕਹਿ ਕੇ ਭੰਡਿਆ। ਸੋ ਗੱਲ ਇਹ ਹੈ ਕਿ ਹੁਣ ਜਦੋਂ ਸਾਡੀ ਭੈਣ Kulwinder kaur, ਜਿਹਦਾ ਸਾਰਾ ਪਰਿਵਾਰ ਆਰਮੀ 'ਚ ਹੋਵੇ ਤੇ ਹਰ ਤੀਜੇ ਦਿਨ ਸਾਡੀ ਬਾਰਡਰਾਂ ਤੋਂ ਲਾਸ਼ ਆਉਂਦੀ ਹੋਵੇ Punjab ਨੂੰ, ਤੇ ਸਾਡੇ ਤੇ ਐਡਾ ਵੱਡਾ ਕਲੰਕ ਲਾਉਣਾ ਵੀ ਇਹ ਅੱਤਵਾਦੀ ਹੈ, ਵੱਖਵਾਦੀ ਹੈ, ਜਾਂ ਤਾਂ ਫਿਰ ਸਾਨੂੰ ਪਰਖ ਕੇ ਦੇਖ ਲਓ ਵੀ ਅੱਤਵਾਦੀ ਹੈਗੇ ਕਿ ਨਹੀਂ ਹੈਗੇ, ਮੈਦਾਨ ਦੇ ਵਿੱਚ ਲਾਈਨ ਖਿੱਚ ਲਓ, ਫਿਰ ਪਤਾ ਲੱਗ ਜਾਊਗਾ। ਨਾ ਤਾਂ ਸਾਨੂੰ ਵੱਖ ਕਰਦੇ, ਨਾ ਸਾਨੂੰ ਨਾਲ ਰਹਿਣ ਦਿੰਦੇ। ਇਹਦਾ ਮਤਲਬ ਤਾਂ ਇਹ ਹੋ ਵੀ ਕੁੱਟਣਾ ਵੀ ਹੈ, ਰੋਣ ਵੀ ਨਹੀਂ ਦੇਣਾ। ਸੋ ਜ਼ੁਲਮ ਵੀ ਕਦੋਂ ਤੱਕ ਸਹੋਗੇ? ਜਦੋਂ ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ ਟਕੇ ਟਕੇ ਦੀਆਂ ਵਿਕਾਊ ਦੱਸਣਾ ਏ ਤੇ ਤੁਸੀਂ ਕਹਿਣਾ ਏ ਕਿ ਉੱਥੇ 5-500 ਦਿਹਾੜੀ 'ਚ ਬੈਠੀਆਂ, ਤੇ ਅਸੀਂ ਤਾਂ ਪਹਿਲਾਂ ਵੀ ਐਲਾਨ ਕੀਤਾ ਸੀ ਇਹ ਕੰਗਣਾ ਨੂੰ ਵੀ ਤੂੰ ਆ ਜਾ, ਤੈਨੂੰ 5 ਲੱਖ ਰੁਪਇਆ ਅਸੀਂ ਦੇਵਾਂਗੇ, ਬੈਠ ਸਾਡੇ ਨਾਲ। ਪਰ ਜਦੋਂ ਸਾਡੀ ਭੈਣ ਨੂੰ ਇਹਨਾਂ ਉਹਦਾ ਨਾਮ ਦੇਖ ਕੇ ਹੱਥ ਦੇ ਵਿੱਚ ਕੜਾ, ਕਿਉਂਕਿ ਸਾਡੇ ਸਿੱਖਾਂ ਦੀ ਵਿਰਾਸਤ ਹੈ ਕੜਾ ਸਾਨੂੰ, ਜਦੋਂ ਇਹ ਦੇਖਿਆ ਉਹਨੂੰ ਖਾਲਿਸਤਾਨੀ ਕਿਹਾ, ਤੇ ਫਿਰ ਉਹਦਾ ਨਿਉਂਦਾ ਤਾਂ ਮੋੜਨਾ ਸਾਡੇ, ਮੈਨੂੰ ਤਾਂ ਬੜੀ ਖੁਸ਼ੀ ਹੋਈ ਕਿ ਉਹਨੂੰ ਨਾਲ ਲੱਗਦੀ ਉਹਦਾ ਨਿਉਂਦਾ ਮੋੜਤਾ। ਪਰ ਇਹ ਜਾਂਚ ਦਾ ਵਿਸ਼ਾ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਪਹਿਲਾਂ ਉਕਸਾਇਆ ਕਿਹਨੇ, ਕਿਹਨੇ ਮਜਬੂਰ ਕੀਤਾ ਥੱਪੜ ਮਾਰਨੇ ਨੂੰ।
ਜੀ,
ਪਰ ਹਜੇ ਤੱਕ ਕੋਈ ਵੀਡੀਓ ਇਹ ਵਾਇਰਲ ਨਹੀਂ ਹੋਈ ਕਿ Kulwinder kaur ਨੇ ਕੰਗਣਾ ਦੇ ਥੱਪੜ ਮਾਰਿਆ।
ਪਰ ਇੱਕ RSS ਦਾ ਗੁੰਡਾ, ਉਹ ਟੋਪੀ ਜਿਹੀ ਲਈ ਵੀ ਹਿਮਾਚਲੀ ਏ, ਜਿਹੜੇ ਪਹਾੜੀ ਹੈ, ਮੈਂ ਪਹਿਲੇ ਪਹਾੜੀਆਂ ਦੀ ਗੱਲ ਕਰ ਲਵਾਂ, ਪਹਾੜੀਆਂ ਦਾ ਇਤਿਹਾਸ ਫਰੋਲ ਕੇ ਦੇਖ ਲਓ 10ਵੇਂ ਪਾਤਸ਼ਾਹ ਤੋਂ ਜਿੰਨੀਆਂ ਜੰਗਾਂ 10ਵੇਂ ਪਾਤਸ਼ਾਹ ਨਾਲ ਪਹਾੜੀਆਂ ਨੇ ਲੜੀਆਂ ਨਾ, ਜਿਨ੍ਹਾਂ ਵਾਸਤੇ ਸਾਡੇ 9ਵੇਂ ਗੁਰੂ ਤੇਗ ਬਹਾਦਰ ਨੇ ਆਪਣਾ ਸੀਸ ਕਟਵਾ ਲਿਆ, ਉਹਨਾਂ ਦੇ ਪੁਰਖਿਆਂ ਨੇ, ਪੋਤਿਆਂ ਨੇ ਅੱਗੇ ਆ ਕੇ 10ਵੇਂ ਪਾਤਸ਼ਾਹ ਨਾਲ ਸਭ ਤੋਂ ਵੱਧ ਜੰਗਾਂ ਲੜੀਆਂ। ਅੱਜ ਵੀ ਉਹ ਸਾਡੇ ਨਾਲ ਐਵੇਂ ਹੀ ਦੁਰਵਿਵਹਾਰ ਕਰ ਰਹੇ ਹੈ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਉੱਥੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਇੱਕ ਉਹ ਟੋਪੀ ਵਾਲਾ ਪਹਾੜੀ ਆ, ਇੱਕ ਸਾਡੀ ਭੈਣ ਦੇ ਪਿੱਛੇ ਤੋਂ ਥੱਪੜ ਮਾਰਦਾ, ਉਹਦਾ ਜ਼ਿਕਰ ਕਿਸੇ ਨੇ ਨਹੀਂ ਕੀਤਾ। ਤੇ ਕੰਗਣਾ ਦੇ ਥੱਪੜ ਵੱਜ ਗਿਆ, ਉਹ ਸਭ ਨੇ ਜ਼ਿਕਰ ਕਰ ਲਿਆ। ਜਿਹੜੀ ਕੰਗਣਾ ਉਹ RSS ਦੀ ਇੱਕ ਉਗਰਵਾਦੀ ਹੈ, ਜਿਹੜੀ ਭੜਕਾਊ ਭਾਸ਼ਣ ਦਿੰਦੀ ਹੈ।
ਉਹਦੀ ਤਾਂ ਕੋਈ ਵੀਡੀਓ ਵੀ ਨਹੀਂ ਸਾਹਮਣੇ ਆ ਰਹੀ ਜੀ ਵੀ ਥੱਪੜ ਵੱਜਿਆ ਨਹੀਂ ਵੱਜਿਆ ਉਹ।
ਮੈਂ ਉਹੀ ਗੱਲ ਕਰਦਾ ਤਾਂ ਨਾ ਜੀ, ਉਹ ਤਾਂ ਵੀਡੀਓ ਸਾਹਮਣੇ ਆਈ ਨਹੀਂ ਰਹੀ, ਉਹ ਤਾਂ ਦਿਖਾ ਹੀ ਨਹੀਂ ਰਹੇ ਵੀ ਵੀਡੀਓ ਉਹਦੇ 'ਚ ਥੱਪੜ ਵੱਜਿਆ, ਕਿਉਂਕਿ ਏਅਰਪੋਰਟ ਤੇ ਥਾਂ ਥਾਂ ਕੈਮਰੇ ਲੱਗੇ ਵੇ, ਵੀਡੀਓ ਦਿਖਾਉਣੀ ਚਾਹੀਦੀ ਵੀ ਹਾਂ ਵੀ ਆਹ ਥੱਪੜ ਵੱਜਿਆ, ਪਰ ਜਿਹੜਾ ਥੱਪੜ ਵੱਜਿਆ ਉਹ ਦਿਖਾ ਨਹੀਂ ਰਹੇ।
ਹੂੰ ਹੂੰ
ਜਿਹੜਾ ਟੋਪੀ ਵਾਲੇ ਨੇ ਥੱਪੜ ਮਾਰਿਆ, ਦਿਖਾਉਣਾ ਤਾਂ ਉਹ ਚਾਹੀਦਾ ਸੀ ਨਾ ਵੀ ਭਾਈ ਆਹ ਦੇਖੋ ਇੱਕ ਲੜਕੀ ਦੇ ਥੱਪੜ ਮਾਰਿਆ, ਉਹ ਤੇ ਧਰਾਵਾਂ ਲਾ ਕੇ ਉਹਨੂੰ ਜੇਲ੍ਹ 'ਚ ਠੋਕ ਦੇ, ਚਾਰ ਉਹਦੇ ਥੱਪੜ ਮਾਰਦੇ, ਪਤਾ ਲੱਗ ਜਾਣਾ ਸੀ। ਪਰ ਉਲਟਾ ਸਾਨੂੰ ਸਿੱਖ ਹੋਣ ਦੇ ਨਾਤੇ ਸਾਨੂੰ ਹੀ ਬਦਨਾਮ ਕਰਿਆ ਜਾਂਦਾ ਹੈ, ਕਿਉਂਕਿ ਸਾਡੀ ਅੱਜ ਜਿਹੜੀ ਛਵੀ ਬਾਹਰਲੇ ਦੇਸ਼ਾਂ 'ਚ ਬਣੀ ਵੀ ਹੈ ਵੀ ਸਿੱਖ ਉਹ ਕੌਮ ਹੈ ਜਿਹੜੀ ਕਿਰਤ ਕਰਕੇ ਬਾਹਰ ਵੀ ਅਫਸਰ ਬਣੇ ਹੋਏ ਹੈ, ਮੰਤਰੀ ਬਣੇ ਹੋਏ ਹੈ, ਉਹਨਾਂ ਨੂੰ ਬਦਨਾਮ ਕਰਨ ਵਾਸਤੇ ਇਹ RSS ਅੱਜ ਜਿਹੜੀ ਦਿੱਲੀ ਦੇ ਵਿੱਚ ਕਾਬਜ ਹੋਈ ਵੀ ਹੈ, ਉਹ ਸਾਨੂੰ ਬਦਨਾਮ ਕਰਨ ਪਰ ਤੁਲੀ ਹੋਈ ਹੈ। ਪਰ ਅਸੀਂ ਮੂੰਹ ਤੋੜਵਾਂ ਜਵਾਬ ਦਵਾਂਗੇ। ਅੱਜ ਇਹ ਇਕੱਠ ਉਸ ਭੈਣ ਦੇ ਹੱਕ 'ਚ ਖੜਾ ਏ, ਜਦੋਂ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ ਅੱਗੇ ਲੜਾਈ ਲੜਦੇ ਹੀ ਰਹਾਂਗੇ।
ਇਨਸਾਫ ਦੀ ਕੀ ਮੰਗ ਕਰ ਰਹੇ ਹੋ ਜੀ, ਕਿੱਦਾਂ ਦਾ ਇਨਸਾਫ?
ਦੇਖੋ, ਪਹਿਲਾਂ ਸਾਰੀ ਦੀ ਤਹਿਕੀਕਤ ਹੋਣੀ ਚਾਹੀਦੀ ਹੈ, ਥੱਪੜ ਵੱਜਿਆ ਕਿ ਨਹੀਂ ਵੱਜਿਆ, ਦੂਜਾ ਵੱਜਿਆ ਤਾਂ ਵੱਜਿਆ ਕਿਉਂ? ਕਿਉਂਕਿ ਐ ਹੁਣ ਤੁਸੀਂ ਮਿਲਣ ਆਏ ਆ, ਸਾਡਾ ਦਿਮਾਗ ਖਰਾਬ ਥੋੜ੍ਹੀ ਹੈ ਤੁਹਾਡੇ ਥੱਪੜ ਮਾਰ ਦੂੰਗੇ, ਦੱਸੋ, ਜਾਂ ਤੁਸੀਂ ਸਾਡੇ ਮਾਰ ਦੋਗੇ। ਪਰ ਜਦੋਂ ਕੋਈ ਗੱਲਬਾਤ ਹੋਊਗੀ ਉਸ ਤੋਂ ਬਾਅਦ ਤੂੰ ਤੂੰ ਮੈਂ ਮੈਂ ਹੋਊਗੀ। ਔਰ ਉਹ ਅਫਸਰ ਹੈ, ਔਰ 17-18 ਸਾਲ ਹੋ ਗਏ ਉਹਨੂੰ ਨੌਕਰੀ ਕਰਦੇ ਨੂੰ, ਅੱਜ ਤੱਕ ਨਹੀਂ ਉਹਨੇ ਕਿਸੇ ਦੇ ਥੱਪੜ ਮਾਰਤਾ। ਪਰ ਜਦੋਂ ਤੁਸੀਂ ਆਪਣੇ ਅਹੁਦੇ ਦਾ, ਆਪਣੇ ਰੁਤਬੇ ਦਾ ਗਲਤ ਇਸਤੇਮਾਲ ਕਰੋਗੇ, ਫਿਰ ਚਪੇੜਾਂ ਖਾਓਗੇ ਹੀ ਖਾਓਗੇ।
ਸਿੰਗਰ ਨੇ ਜੀ ਮੀਕਾ, ਉਹ ਕਹਿ ਰਹੇ ਨੇ ਕਿ ਬਹੁਤ ਗਲਤ ਕੀਤਾ, ਇਦਾਂ ਨਹੀਂ ਕਰਨਾ ਚਾਹੀਦਾ। ਪੰਜਾਬੀਆਂ ਦੀ ਛਵੀ ਹੈ ਜਿਹੜੀ, ਅਸੀਂ ਸਬੀਲਾਂ ਲਾ ਕੇ, ਲੰਗਰ ਲਾ ਕੇ, ਬਹੁਤ ਦਾਨ ਪੁੰਨ ਕਰਕੇ ਆਪਣੀ ਛਵੀ ਸਮਾਰ ਰਹੇ ਹਾਂ, ਸਹੀ ਕਰ ਰਹੇ ਹਾਂ, ਪਰ ਇਦਾਂ ਸਾਡਾ ਨੁਕਸਾਨ ਹੋ ਰਿਹਾ ਹੈ, ਸਾਡੇ ਤੇ ਉਂਗਲਾਂ ਚੱਕੀਆਂ ਜਾ ਰਹੀਆਂ ਨੇ, ਇਹ ਗਲਤ ਕੀਤਾ Kulwinder kaur ਨੇ।
ਦੇਖੋ, ਇੱਕ ਮੀਕਾ ਉਹਦੇ ਹੱਕ 'ਚ ਆ ਗਿਆ, ਠੀਕ ਹੈ ਜੀ, ਬਾਕੀ ਜਿੰਨੇ ਕਲਾਕਾਰ, ਜਿੰਨਾ Punjab, ਬਾਹਰਲੇ ਦੇਸ਼ ਤੇ ਇੱਕ ਵੀਰ ਨੇ ਬਾਲੀਵੁੱਡ ਦੇ ਨੇ ਕਹਿ ਦਿੱਤਾ ਕਿ ਮੈਂ ਨੌਕਰੀ ਦਊਂਗਾ, ਉਹਨਾਂ ਦਾ ਜ਼ਿਕਰ ਕਿਉਂ ਨਹੀਂ ਹੁੰਦਾ ਜੀ? ਇੱਕ ਮੀਕਾ ਏ, ਮੀਕਾ ਗੁਲਾਮ ਬੰਦਾ ਏ, ਉਹਦਾ ਭਰਾ ਅੰਦਰ ਬੈਠਾ, ਉਹਨੂੰ ਬਚਾਉਣ ਦੀ ਖਾਤਰ ਜਿਵੇਂ ਕੇਜਰੀਵਾਲ, ਉਹ ਕਿਆ ਉਹਦਾ ਨਾਂ ਦੂਆ, ਦਲੇਰ ਮਹਿੰਦੀ, ਉਹਦੇ ਪਰ ਪਰਚੇ ਦਰਜ ਹੋਏ ਵੇ ਹੈ।
ਉਹਦਾ ਭਰਾ ਅੰਦਰ ਹੈ ਜੀ। ਹੂੰ
ਜਿਵੇਂ bhagwant mann ਕੇਜਰੀਵਾਲ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਅੱਜ ਕਿੱਥੇ ਤੇ ਕਿੱਥੇ ਆ ਕੇ ਬੈਠ ਗਿਆ। ਜੇ ਉਹ ਕੇਜਰੀਵਾਲ ਦਾ ਸਾਥ ਨਾ ਦਿੰਦਾ, ਅੱਜ Punjab ਦੇ ਵਿੱਚ 13-0 ਹੁੰਦੀ। ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਲੋਕਾਂ ਨੇ ਦੱਸਤਾ bhagwant mann ਨੂੰ ਵੀ।
ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸਿੰਘਾਂ ਦਾ ਜਿਹੜਾ ਖੂਨ ਆ ਜੀ, ਉਹਦੇ DNA 'ਚ ਇਹ ਹੈਗਾ, ਉਹ ਬਦਲਾ ਲੈਂਦੇ ਨੇ। ਨਾਮ ਤਾਂ ਮੀਕੇ ਦੇ ਮਗਰ ਵੀ ਸਿੰਘ ਲੱਗਦਾ ਜੀ, ਮੀਕਾ ਸਿੰਘ ਲਿਖਿਆ ਉਹਨੇ ਆਪਣੀ ਪ੍ਰੋਫਾਈਲ ਤੇ ਵੀ, ਉਹਨਾਂ ਦੇ DNA 'ਚ ਨਹੀਂ ਫਿਰ ਇਹ ਤੱਥ?
ਨਹੀਂ ਨਹੀਂ ਨਹੀਂ, ਇਹ ਜ਼ਰੂਰੀ ਨਹੀਂ ਹੁੰਦਾ ਵੀਰੇ। ਹਰੇਕ ਪੱਗ ਦੇ ਵਿੱਚ ਸਿਰ ਵਸਾਇਆ ਵਾ ਸਿੱਖ ਨਹੀਂ ਹੈਗਾ।
ਹੂੰ
ਇਹ ਪੱਗ ਦੇ ਵਿੱਚ ਕਿਆ ਕਹਿੰਦੇ ਆ, ਗਰੇਵਾਲ ਵਰਗੇ ਵੀ ਬੈਠੇ ਆ, ਬਿੱਟੂ ਵਰਗੇ ਵੀ ਬੈਠੇ ਆ, ਬੇਅੰਤੇ ਬੁੱਚੜ ਵਰਗੇ ਵੀ ਬੈਠੇ ਆ, KPS Gill ਵਰਗੇ ਵੀ ਬੈਠੇ ਆ, ਜਿਨ੍ਹਾਂ ਨੇ ਸਾਡੇ ਬੱਚਿਆਂ ਤੱਕ ਘਾਣ ਕੀਤਾ, ਸਾਡੀਆਂ ਧੀਆਂ ਭੈਣਾਂ ਨੂੰ ਨੰਗਿਆਂ ਕਰਕੇ ਘੁਮਾਇਆ ਗਿਆ, ਉਹ ਵੀ ਸਿੱਖ ਸੀ ਬੇਅੰਤੇ ਬੁੱਚੜ ਵਰਗੇ। ਇਹ ਜ਼ਰੂਰੀ ਨਹੀਂ ਹੁੰਦਾ ਵੀ ਪਿੱਛੇ ਸਿੰਘ ਲੱਗਦਾ ਵੀ ਉਹੀ ਸਿੱਖ ਹੈ। ਸਿੰਘ ਤਾਂ ਬਹੁਤ ਨੇ ਲਾ ਲਿਆ, ਦੇਖੋ ਦੇਖੀ। ਸਿੰਘ ਉਹੀ ਹੈ Kulwinder kaur ਵਰਗੇ ਜਿਹੜੇ ਦਿਖਾ ਦਿੰਦੇ ਵੀ ਅਸੀਂ ਸਿੰਘ ਹੈ ਜਾਂ ਕੌਰ ਹੈ। ਇਹ ਜ਼ਰੂਰੀ ਨਹੀਂ ਹੁੰਦਾ ਪਿੱਛੇ ਸਿੰਘ ਲੱਗਿਆ ਹੋਵੇ ਇਹ ਸਿੱਖ ਹੈ ਨਾ, ਉਹਦਾ ਕਰੈਕਟਰ, ਉਹਦਾ ਮਿਲ ਵਰਤਣ, ਉਹ ਕੰਮ ਕੀ ਕਰਦਾ ਹੈ। ਦੂਜੀ ਗੱਲ ਜਿਹੜੀ ਨਾ ਲੰਗਰਾਂ ਦੀ ਕਰੀ, ਅਸੀਂ ਯਾਰ ਸਾਡੀ ਕੌਮ ਲੰਗਰ ਲਾਉਣ ਜੋਗੀ ਰਹੇਗੀ ਵੀ ਲੰਗਰ ਲਾਈ ਜਾਓ, ਉਹਨਾਂ ਨੂੰ ਖਿਲਾਈ ਜਾਓ ਭੁੱਖੇ ਨੰਗਿਆਂ ਨੂੰ, ਤੇ ਤੁਸੀਂ ਆਪਣਾ ਜਿਹੜਾ ਤੁਹਾਡੀ ਐਨਰਜੀ ਉਹ ਵੇਸਟ ਕਰੀ ਜਾਓ। ਇਹ ਸਾਡੀ, ਮੈਂ ਆਪਣੀ ਕੌਮ ਨੂੰ ਵੀ ਬੇਨਤੀ ਕਰਦਾ, ਲੰਗਰ ਲਾਉਣੇ ਸਾਨੂੰ ਬੰਦ ਕਰਨੇ ਚਾਹੀਦੇ। ਜਿੰਨਾ ਮਰਜ਼ੀ ਖਿਲਾ ਲਓ ਇਹਨਾਂ RSS ਵਾਲਿਆਂ ਨੂੰ, ਇਹਨਾਂ ਨੇ ਤੁਹਾਡੇ ਲੱਤ ਮਾਰਨੀ ਓ ਮਾਰਨੀ ਹੈ। ਉਸ ਵੀਰ ਨੂੰ ਖਿਲਾਓ, ਆਪਣੀ ਕੌਮ ਨੂੰ ਸਾਂਭੀਏ ਸਭ ਤੋਂ ਪਹਿਲਾਂ ਤਾਂ ਆਪਾਂ। ਸਾਡੀ ਜਿਹੜੀ ਕੌਮ ਬਿਖਰੀ ਪਈ ਹੈ ਉਹਨਾਂ ਨੂੰ ਸਾਂਭੀਏ, ਲੰਗਰ ਲੁੰਗਰ ਲਾਉਣੇ ਸਾਨੂੰ ਬੰਦ ਕਰਨੇ ਚਾਹੀਦੇ। ਗੁਰੂ ਘਰਾਂ 'ਚ ਲੰਗਰ ਚੱਲਦੇ ਆ, ਜਿਹਨੂੰ ਲੋੜ ਆਪੇ ਖਾ ਲੈਣਗੇ, ਸੜਕਾਂ ਤੇ ਲੰਗਰ ਲਾਉਣ ਦੀ ਸਾਨੂੰ ਕਿਆ ਲੋੜ ਹੈ? ਇਹ ਛਵੀ ਵੀ ਸਾਡੇ ਸਿੱਖਾਂ ਨੂੰ ਹੁਣ ਮੇਰੀ ਬੇਨਤੀ ਇਹੀ ਹੈ ਵੀ ਉਹਨੂੰ ਬੰਦ ਕਰਨਾ ਚਾਹੀਦਾ ਸਾਨੂੰ।
ਪਹਿਲਾਂ ਕੰਗਣਾ ਤਾਂ ਬੋਲਦੀ ਸੀਗੀ ਜੀ, ਚਲੋ ਬਹੁਤ ਸਾਰਾ ਕੁਝ ਬੋਲੀ ਆ ਕਿਸਾਨਾਂ ਬਾਰੇ, ਹੁਣ ਰੰਗੋਲੀ ਵੀ ਸਾਹਮਣੇ ਆ ਗਈ ਹੈ ਜੀ। ਉਹਨੇ ਵੀ ਕਿਹਾ ਕਿ ਕਿਸਾਨੀ ਅੰਦੋਲਨ ਤਾਂ ਖਾਲਿਸਤਾਨੀਆਂ ਦਾ ਅੱਡਾ ਸੀਗਾ, ਮੇਰੀ ਭੈਣ ਦੀ ਰੀੜ੍ਹ ਦੀ ਹੱਡੀ ਸਟੀਲ ਦੀ ਆ, ਬਹੁਤ ਮਜ਼ਬੂਤ ਆ, ਉਹ ਸੰਭਲ ਲੂਗੀ, ਪਰ Punjab ਦਾ ਕੀ ਹੋਊਗਾ? ਇਦਾਂ ਦੇ ਪੋਸਟ ਪਾਈ।
ਨਹੀਂ, ਸਾਨੂੰ ਖਾਲਿਸਤਾਨੀ ਕਹਿ ਦੇਣਾ ਬੜਾ ਸੌਖਾ, ਪਰ ਜਦ ਅਸੀਂ ਕਹਿੰਦੇ ਵੀ ਕਰੋ ਸਾਨੂੰ ਵੱਖ, ਤੇ ਵੱਖ ਕਿਉਂ ਨਹੀਂ ਕਰਦੇ? ਕਰਕੇ ਦੇਖ ਲੈਣ 2 ਸਾਲ 4 ਸਾਲ, ਪਤਾ ਲੱਗ ਜਾਊਗਾ। ਤੁਸੀਂ ਉਦਾਹਰਨ ਚੱਕ ਲਓ ਬੰਗਲਾਦੇਸ਼ ਦੀ, ਹਿੰਦੁਸਤਾਨ ਦੇ ਨਾਲ ਪਾਕਿਸਤਾਨ ਜੁਦਾ ਹੋਇਆ, ਬੰਗਲਾਦੇਸ਼ ਉਧਰ ਸੌਰੀ ਬੰਗਾਲ ਪਾਕਿਸਤਾਨ ਚਲੇ ਗਿਆ। ਜਦੋਂ 1971 ਦੇ ਵਿੱਚ ਆਜ਼ਾਦ ਹੋਇਆ, ਅਸੀਂ 47 ਚ ਹੋਏ ਨਾ ਪਾਕਿਸਤਾਨ ਹਿੰਦੁਸਤਾਨ, ਤੇ ਉਹ 71 ਦੇ ਵਿੱਚ ਆਜ਼ਾਦ ਹੋਇਆ। ਬੰਗਲਾਦੇਸ਼ ਦੀ ਅੱਜ ਇਨਕੋਨਮੀ ਕੱਢ ਕੇ ਦੇਖ ਲਓ, ਹਿੰਦੁਸਤਾਨ ਤੋਂ ਵੱਧ ਹੈ। ਉੱਥੇ ਦੇ ਲੀਡਰ ਇੰਨੇ ਸੂਝਵਾਨ ਹੈ ਕਿਉਂਕਿ ਉਹ ਪਾਕਿਸਤਾਨ 'ਚ ਰਹਿਣਾ ਨਹੀਂ ਪਸੰਦ ਕਰੇ। ਪਰ ਸਾਡੇ ਜਿਹੜੇ ਇੱਥੇ ਜਿਹੜੇ ਬੁੱਚੜ ਹੈ, ਬੇਅੰਤੇ ਬੁੱਚੜ ਵਰਗੇ ਆ, ਬਿੱਟੂ ਨਵਾਂ ਪੈਦਾ ਹੋ ਗਿਆ, bhagwant mann ਆ ਗਿਆ ਹੁਣ ਨਵਾਂ, ਇਹਨਾਂ ਨੇ ਸਾਨੂੰ ਇੱਥੇ ਸਾਡੇ ਨੌਜਵਾਨਾਂ ਨੂੰ ਇੰਨਾ ਮਾਰਿਆ, ਅੱਜ ਸਾਡੇ ਨੌਜਵਾਨ ਬਾਹਰ ਨੂੰ ਭੱਜਣ ਨੂੰ ਮਜਬੂਰ ਹੋ ਗਏ। ਜੇ ਅਸੀਂ ਵੀ ਇਹ ਵੀ ਮੰਗ ਚੱਕਦੇ, ਜਿਵੇਂ ਬਾਹਰ ਕੇਰਲਾ ਵਾਲੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਛੁਡਵਾ ਲਏ ਗਏ ਨਾ, ਸਾਡੇ ਹਵਾਰੇ ਵਰਗੇ, ਜਗਤਾਰ ਤਾਰੇ ਵਰਗੇ ਕਿਉਂ ਨਹੀਂ ਛੁੱਟਦੇ? ਕਿਉਂਕਿ ਸਾਡੇ ਲੀਡਰ RSS ਦਾ ਪਾਣੀ ਭਰਦੇ ਜਾ ਕੇ ਦਿੱਲੀ, ਉਹਨਾਂ ਦੀ ਗੁਲਾਮੀ ਕਰਦੇ ਆ। ਉਹਦਾ ਕਾਰਨ ਇਹ ਹੈ ਕਿ ਸਾਡੇ ਵਿੱਚ ਬਹੁਤ ਜ਼ਿਆਦਾ ਘੜੰਮ ਚੌਧਰੀ ਜਿਹੜੇ ਪਿੰਡਾਂ ਦੇ ਵਿੱਚ ਪੱਗਾਂ 'ਚ ਸਿਰ ਫਸਾਏ ਵੇ ਨਾ, ਉਹ ਲੀਡਰਾਂ ਦੀ ਗੁਲਾਮੀ ਕਰਦੇ। ਜੇ ਬਾਹਰਲੇ ਉਹਨਾਂ ਵਾਂਗ ਨਾ, ਅੱਜ ਇੱਕ ਗੱਲ ਹੋਰ, ਮੈਂ ਰਾਤ ਮੇਰੀ ਗੱਲ ਹੋ ਰਹੀ ਸੀ ਕੇਰਲਾ ਦੇ ਵਿੱਚ ਸਾਡੇ ਵੀਰ ਨਾਲ, ਤੇ ਉੱਥੇ ਦੀ ਏਅਰਪੋਰਟ ਦੀ ਮੈਂ ਦੇਖੀ, ਮੈਂ ਯਾਰ ਤੁਹਾਡੇ ਉੱਥੇ ਹਿੰਦੀ ਦਾ ਇੱਕ ਲਫ਼ਜ਼ ਨਹੀਂ ਲਿਖਿਆ ਵਾ, ਸਾਡੇ ਸਭ ਤੋਂ ਪਹਿਲਾਂ ਹਿੰਦੀ ਥੋਪੀ ਜਾਂਦੀ। ਇਹ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਕਿ ਸਿੱਖੋ ਤੁਸੀਂ ਇੱਥੇ ਗੁਲਾਮ ਹੈ, ਜੇ ਰਹਿਣਾ ਤਾਂ ਰਹੋ, ਨਹੀਂ ਆ ਛਿੱਤਰ ਖਾਣੇ ਪੈਣੇ। ਇਹ ਸਾਡੇ ਲੋਕ ਜਿੰਨਾ ਚਿਰ ਜਲਦੀ ਸਮਝ ਜਾਣਗੇ ਵੀ ਜੇ ਛਿੱਤਰ ਖਾਣੇ ਆ ਕਿ ਆਜ਼ਾਦੀ ਨਾਲ ਜਿਊਣਾ ਠੀਕ ਹੈ। ਜਦੋਂ ਅਸੀਂ ਕੋਈ ਸੰਘਰਸ਼ ਕਰਨਾ ਆਜ਼ਾਦੀ ਵਾਸਤੇ, ਉਹਦੇ ਵਾਸਤੇ ਜਾਨਾਂ ਵਾਰਨੀਆਂ ਪੈਂਦੀਆਂ, ਉਹਦੇ ਵਾਸਤੇ ਅਸੀਂ ਤਿਆਰ ਹੈ। ਸਾਡੇ 10ਵੇਂ ਪਾਤਸ਼ਾਹ ਤੋਂ ਟਾਈਮ ਤੋਂ ਲੈ ਕੇ ਅੱਜ ਤੱਕ ਇਤਿਹਾਸ ਫਰੋਲ ਕੇ ਦੇਖ ਲਓ, ਜਾਨਾਂ ਵਾਰਨੀਆਂ ਪੈਂਦੀਆਂ ਏ, ਘਰ-ਬਾਰ ਲੁਟਾਉਣੇ ਪੈਂਦੇ ਆ, ਪਰ ਗੁਲਾਮੀ 'ਚ ਰਹਿ ਕੇ ਘਰ-ਬਾਰ ਲੁਟਾਉਣੇ ਇਹ ਵੀ ਠੀਕ ਨਹੀਂ।
ਜੀ, CISF ਦੇ ਜਿਹੜੇ ਅਧਿਕਾਰੀ ਨੇ ਜੀ, IG rank ਦੇ ਨੇ, ਉਹਨਾਂ ਦਾ ਬਿਆਨ ਆਇਆ ਏ ਕਿ ਦੇਖੋ ਜੀ, ਜੋ ਹੋਇਆ ਗਲਤ ਹੋਇਆ, ਅਸੀਂ ਇਹਨੂੰ ਮੰਨਦੇ ਹਾਂ ਗਲਤ ਹੋਇਆ ਏ।
Kulwinder kaur ਦੀ ਉੱਥੇ ਡਿਊਟੀ ਵੀ ਨਹੀਂ ਸੀਗੀ, ਜਿਹੜੇ ਵੀਆਈਪੀ ਲਾਈਨ ਦੇ ਵਿੱਚ ਦੀ ਕੰਗਣਾ ਆ ਰਹੀ ਸੀਗੀ, ਉੱਥੇ ਉਹ ਆਪ ਪਹੁੰਚੀ ਆ। ਇਹ Kulwinder kaur ਨੇ ਵੀ ਕਹਿੰਦੇ ਮੰਨਿਆ, ਉਹਨਾਂ ਦਾ ਇਦਾਂ ਦੇ ਬਿਆਨ ਆ ਰਹੇ ਨੇ ਜੀ।
ਨਹੀਂ ਦੇਖੋ, ਹਜੇ ਇਹ ਤੇ ਆਪਾਂ ਕੋਈ ਟਿੱਪਣੀ ਨਹੀਂ ਕਰ ਸਕਦੇ ਜੀ। ਸਾਡੀ ਉਧਰ ਮੀਟਿੰਗ ਚੱਲ ਰਹੀ ਹੈ, ਉਸ ਤੋਂ ਬਾਅਦ ਸੀਨੀਅਰ ਅਫਸਰਾਂ ਨਾਲ ਸਾਡੀ ਮੀਟਿੰਗ ਹੋਊਗੀ, ਉਸ ਤੋਂ ਬਾਅਦ ਇਸ ਤੇ ਆਪਾਂ ਟਿੱਪਣੀ ਕਰੂੰਗੇ। ਪਰ ਜਿਹੜੀ ਇਹ ਗੱਲਬਾਤ ਜੋ ਵੀ ਕਰ ਰਿਹਾ ਅਫਸਰ, ਉਹਨੂੰ ਪੁੱਛਾਂਗੇ ਜੇ ਉਹਦੀ ਡਿਊਟੀ ਨਹੀਂ ਸੀ ਉੱਥੇ ਕਿਵੇਂ ਗਈ ਕੁੜੀ? ਇਹ ਵੀ ਸਵਾਲ ਉੱਠਦਾ ਏ। ਇਹਨਾਂ ਨੇ ਭੇਜੀ, ਆਪ ਤਾਂ ਜਾ ਨਹੀਂ ਸਕਦੇ।
ਉਹ ਕਹਿੰਦੇ ਜੀ ਕੰਗਣਾ
ਜਿੱਥੇ ਅਫਸਰ ਦੀ ਕਿਸੇ ਦੀ ਡਿਊਟੀ ਲੱਗ ਜਾਂਦੀ ਹੈ, ਉਹ ਨਹੀਂ ਛੱਡਦਾ। ਇਹ ਸਾਨੂੰ ਵੀ ਇੰਨਾ ਕੁ ਪਤਾ ਏ। ਪਰ ਉਹ ਇਹਨੂੰ ਕੁੜੀ ਨੂੰ ਬਦਨਾਮ ਕਰਨ ਵਾਸਤੇ ਉੱਪਰ ਤੇ ਦਬਾਅ ਏ ਅਫਸਰਾਂ ਪਰ ਵੀ। ਹੁਣ ਜਦੋਂ ਕਿਸੇ ਦੇ ਘਰ ਪੁਲਿਸ ਜਾ ਕੇ ਵੜ ਜਾਂਦੀ ਹੈ, ਉੱਥੇ ਦੇਖਦੇ ਵੀ ਅੰਦਰ ਕੌਣ ਹੈ, ਕਿਆ ਏ, ਕਿਸ ਤਰ੍ਹਾਂ ਬੈਠੇ ਹੈ, ਚੱਕ ਲੈਂਦੀ ਨਾ। ਉਹਨੂੰ ਸਿਰਫ ਲੋਕਾਂ ਤੱਕ ਮਤਲਬ ਨਹੀਂ ਹੁੰਦਾ, ਉਹਨੇ ਆਪਣੇ ਜਿਹੜਾ ਹਾਈ ਲੈਵਲ ਉੱਪਰ ਅਫਸਰ ਬੈਠੇ ਉਹਨਾਂ ਨੂੰ ਖੁਸ਼ ਕਰਨਾ ਹੁੰਦਾ। ਉਹਨੇ ਆਪਣੇ ਅਫਸਰਾਂ ਦੇ ਦਬਾਅ 'ਚ ਆ ਕੇ ਬਿਆਨ ਦੇ ਦਿੱਤਾ ਹੋਊਗਾ, ਪਰ ਮੈਂ ਇਸ ਤੇ
ਪਰ ਉਹ ਇਹ ਵੀ ਬਿਆਨ ਦੇ ਰਹੇ ਜੀ ਕਿ ਜਿੰਨਾ ਟਾਈਮ ਹੋ ਗਿਆ ਡਿਊਟੀ ਕਰਦੀ ਨੂੰ, ਉਹਦੀ ਛਵੀ ਬਹੁਤ ਚੰਗੀ ਆ। ਕੁਝ ਦਿਨ ਪਹਿਲਾਂ ਇੱਕ ਫੋਟੋ ਵੀ ਵਾਇਰਲ ਹੋ ਰਹੀ ਆ, ਕਹਿੰਦੇ ਜੀ ਉਹਨਾਂ ਦੀ ਬੱਚੇ ਨੂੰ ਚਾਕਲੇਟ ਵੀ ਦਿੱਤੀ ਆ, ਫੋਟੋ ਵੀ ਖਿਚਾਈਆਂ ਨੇ। ਇਦਾਂ ਦਾ ਕੋਈ ਰਿਕਾਰਡ ਨਹੀਂ ਹੈਗਾ Kulwinder kaur ਦਾ।
ਫਿਰ ਉਹੀ ਚੱਕਰ ਹੈ ਨਾ ਜੀ, ਜੇ ਛਵੀ ਚੰਗੀ ਹੈ ਫਿਰ ਉਹ ਥੱਪੜ ਨਹੀਂ ਮਾਰ ਸਕਦੀ। ਥੱਪੜ ਜੇ ਉਹਨੇ ਉਕਸਾਇਆ ਏ ਤਾਂ ਮਾਰਿਆ, ਜਾਂ ਹੋ ਸਕਦਾ Kulwinder kaur ਦਾ ਨਾਮ ਪੜ੍ਹ ਕੇ ਜਾਂ ਪੰਜਾਬੀ ਸੁਣ ਕੇ, ਕਿਉਂਕਿ ਜਿਹੜੇ ਸਾਡੇ ਲੋਕ ਆ ਬਹੁਤ ਪੰਜਾਬੀ ਬੋਲਦੇ, ਪੰਜਾਬੀ ਸੁਣ ਕੇ ਹੀ ਉਹਨੂੰ ਖਾਲਿਸਤਾਨੀ ਕਹਿ ਦਿੱਤਾ ਹੋਵੇ। ਪਰ ਜੇ ਖਾਲਿਸਤਾਨੀ ਕਹਿਣ ਤੇ ਅਸੀਂ ਖਾਲਿਸਤਾਨ ਦਾ ਨਾਅਰਾ ਮਾਰਦੇ ਸਾਡੇ ਪਰਚਾ ਹੁੰਦਾ, ਉਹ ਤੇ ਕੰਗਣਾ ਤੇ ਵੀ ਹੋਣਾ ਚਾਹੀਦਾ। ਜੇ ਨਾਲੇ ਉਹ ਤੇ ਪਰਚਾ ਹੋ ਜਾਂਦਾ ਤਾਂ ਇਹ ਨੌਬਤ ਨਾ ਆਉਂਦੀ। ਇਹ ਸਾਨੂੰ ਨਾ ਜਿੱਕਣਾ ਸੂਰੀ ਤਾਂ ਉਹ ਅੰਮ੍ਰਿਤਸਰ ਵਾਲਾ, ਜੇ ਉਸ ਤੇ ਉਸੇ ਟਾਈਮ ਪਰਚਾ ਹੋ ਕੇ ਸੂਰੀ ਨੂੰ ਚੱਕ ਕੇ ਜੇਲ੍ਹ 'ਚ ਠੋਕਿਆ ਜਾਂਦਾ ਤਾਂ ਸਾਡੇ ਸੰਦੀਪ ਬਾਈ ਨੂੰ ਮਾਰਨਾ ਪੈਂਦਾ ਉਹਨੂੰ। ਉਹ ਵੀ ਆਪਣੇ ਬੱਚਿਆਂ ਨਾਲ ਆਪਣੀ ਜ਼ਿੰਦਗੀ ਵਧੀਆ ਜਿਉਂਦਾ ਨਾ। ਪਰ ਇਹ ਸਾਨੂੰ ਸੋਧਣੇ ਪੈਣੇ, ਜਦ ਸਾਲੇ ਹਟਦੇ ਨਹੀਂ, ਸਾਨੂੰ ਬਾਰ-ਬਾਰ ਕਣਤਾਈ ਜਾਂਦੇ, ਫਿਰ ਹੱਥ 'ਚ ਕੁਛ ਨਾ ਕੁਛ ਚੱਕਣਾ ਪੈਂਦਾ ਸਾਨੂੰ।
ਫਿਰ ਉਹ ਕਹਿੰਦੇ ਨੇ ਜੀ ਆ ਦੇਖੋ ਇਹਨਾਂ ਨੇ ਕਰਤਾ ਉਹੀ ਕੰਮ, ਇਹ ਦੇਸ਼ ਦਰੋਹੀ ਨੇ, ਖਾਲਿਸਤਾਨੀ ਨੇ, ਇਹ ਅੱਤਵਾਦੀ।
ਕਹਿਣ ਤੋਂ ਦੇਖੋ, ਖਾਲਿਸਤਾਨੀ ਕਹਿਣ ਤੇ ਸਾਨੂੰ ਮਾਣ ਹੈ। ਮੈਂ ਕਹਿੰਦਾ ਮੈਂ ਖਾਲਿਸਤਾਨੀ ਹਾਂ, ਮੈਂ ਮੰਗਦਾ ਖਾਲਸਾ ਰਾਜ। ਮੇਰੀਆਂ ਜਿੰਨੀਆਂ ਤੁਹਾਡੇ ਕੈਮਰੇ ਤੇ ਵੀ ਹੋਰ ਤੇ ਵੀ ਮੈਂ ਖੁੱਲ੍ਹ ਕੇ ਕਹਿੰਦਾ ਸਾਨੂੰ ਖਾਲਸਾ ਰਾਜ ਚਾਹੀਦਾ। ਸਾਡੇ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਸਾਨੂੰ ਚਾਹੀਦਾ, ਜਿਹਦੇ 'ਚ ਨਾ ਕਿਸੇ ਹਿੰਦੂ ਭੈਣ ਨਾਲ ਰੇਪ ਹੋਇਆ, ਨਾ ਮੁਸਲਮਾਨ ਦਾ ਰੇਪ ਹੋਇਆ। ਇਤਿਹਾਸ ਪੜ੍ਹ ਕੇ ਦੇਖੋ, ਸਾਡਾ ਇਤਿਹਾਸ ਖਤਮ ਕਰਤਾ ਕਿਤਾਬਾਂ 'ਚੋਂ। ਸਾਡੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਡਰਪੋਕ ਲਿਖਿਆ, ਛੇਵੇਂ ਪਾਤਸ਼ਾਹ ਨੂੰ ਬਲਾਤਕਾਰੀ ਲਿਖਿਆ, ਉਦੋਂ ਕਿੱਥੇ ਗਏ ਇਹ ਬੋਲਣੇ ਵਾਲੇ? ਠੀਕ ਹੈ ਜੀ। ਦਸਵੇਂ ਪਾਤਸ਼ਾਹ ਬਾਰੇ ਕਿਆ ਕਿਆ ਲਿਖਿਆ ਵਾ ਵੀ ਉਹ ਬੁਜ਼ਦਿਲ ਸੀ। ਦਸਵੇਂ ਪਾਤਸ਼ਾਹ ਬੁਜ਼ਦਿਲ ਸੀ? ਜਿਹੜਾ ਆਪਣੇ ਬੱਚਿਆਂ ਦੇ ਲਾਸ਼ਾਂ ਛੱਡ ਕੇ ਲੰਘ ਗਿਆ ਹੋਵੇ, ਉਹ ਬੁਜ਼ਦਿਲ ਹੋ ਸਕਦਾ? ਠੀਕ ਹੈ, ਇਹ ਸਾਡਾ ਇਤਿਹਾਸ ਤੋੜ ਮਰੋੜ ਕੇ ਇੰਨਾ ਇਹਨਾਂ ਨੇ ਪੇਸ਼ ਕੀਤਾ, ਉਹ ਸਾਡੇ ਲੋਕਾਂ ਨੂੰ ਸਮਝ ਨਹੀਂ ਆ ਰਹੀ ਹਜੇ ਤੱਕ। ਇਹਦੇ ਲਈ ਜਾਗਰੂਕ ਕਰਨੇ ਪੈਣਗੇ ਲੋਕ। ਲੋਕ ਹੋਣਗੇ ਜਿੱਕਣਾ ਕੰਗਣਾ ਵਰਗੀ ਦੇ ਥੱਪੜ ਮਾਰ ਕੇ ਸਾਬਤ ਕਰਤਾ ਕਿ ਅਸੀਂ ਜਿਊਨੇ ਆ, ਇਸ ਤਰ੍ਹਾਂ ਸਾਡੇ ਲੋਕ ਜਾਗਰੂਕ ਹੋਣਗੇ।
ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਜੀ ਕਿ ਐਡਾ ਕਿੱਡਾ ਕੁ ਪਾਕਿਸਤਾਨ ਨਾਲ ਅਸੀਂ ਲੜਾਈ ਜਿੱਤ ਲਈ ਆ, ਜਿਹੜਾ ਇਹ ਕੰਗਣਾ ਵਾਲਾ ਮਸਲਾ ਸਾਡੇ ਨਹੀਂ ਰਹੇ, ਇਹਨੂੰ ਵਧਾਈ ਹੋ ਜਾ ਰਹੇ ਨੇ।
ਨਹੀਂ, ਅਸੀਂ ਥੋੜੀ ਵਧਾ ਰਹੇ ਜੀ, ਸਾਡੇ ਲੋਕਾਂ ਨੇ ਤਾਂ ਨਹੀਂ ਵਧਾਇਆ। ਜਦੋਂ ਤੁਸੀਂ ਕਿਸੇ ਨੂੰ ਬਦਨਾਮ ਕਰੋਗੇ ਫਿਰ ਉਹ ਦਿਖਾਉਣ ਵਾਸਤੇ ਐ ਵੀ ਇਹ ਦੇਖ ਲੈ ਭਾਈ, ਜਦੋਂ ਕੰਗਣਾ ਨੂੰ ਖਾਲਿਸਤਾਨੀ ਕਹਿੰਦੀ ਹੈ, ਸਾਰੀ ਖਾਲਿਸਤਾਨ ਨੇ ਖੜਾ ਉਰੇ। ਇਹ ਤਾਂ ਸਿਰਫ ਦੱਸਣ ਵਾਸਤੇ ਆਏ ਆ, ਜਿਨ੍ਹਾਂ ਨੇ 90% ਕੁਰਬਾਨੀਆਂ ਦੇ ਕੇ ਨਹਿਰੂ ਦੇ ਝੋਲੀ 'ਚ ਪਾਤੀਆਂ ਹੋਣ ਤੇ ਜਿਹਨੇ ਨਹਿਰੂ ਨੇ ਸਾਨੂੰ ਵਿਸ਼ਵਾਸ ਦਵਾਇਆ ਹੋਵੇ ਵੀ ਤੁਹਾਡਾ Punjab, ਤੁਹਾਡਾ ਖਿੱਤਾ ਵੱਖਰਾ ਹੋਊਗਾ, ਤੁਹਾਨੂੰ ਵੱਧ ਅਧਿਕਾਰ ਹੋਣਗੇ, ਤੇ ਜਦੋਂ ਉਹਨੂੰ ਪ੍ਰਧਾਨ ਮੰਤਰੀ ਦਾ ਅਹੁਦਾ ਮਿਲ ਜਾਂਦਾ ਹੈ, ਉਹ ਕਹਿੰਦਾ ਉਹ ਟਾਈਮ ਨਿਕਲ ਗਿਆ, ਫਿਰ ਉਹਨੂੰ ਯਾਦ ਤਾਂ ਕਰਾਉਣਾ ਪਊਗਾ ਨਾ।
ਜੇ ਸਾਡੇ ਹਰਮੰਦਰ ਸਾਹਿਬ ਤੁਸੀਂ ਟੈਂਕਾਂ ਤੋਂ ਉੱਪਰ ਚੜ੍ਹ ਕੇ ਚੜ੍ਹ ਜੂਗੇ, ਤੁਸੀਂ ਢਾਹ ਦੂੰਗੇ, ਜੁੱਤੀਆਂ ਲੈ ਕੇ ਵੜ ਜੂਗੇ, ਸਾਡੀਆਂ ਬੱਚੀਆਂ ਦੇ 3-3 ਸਾਲ ਦਿਆਂ ਨਾਲ ਰੇਪ ਕਰੂੰਗੇ, ਫਿਰ ਇੰਦਰਾ ਵਰਗੀ ਜਿਉਂਦੀ ਥੋੜ੍ਹੀ ਰਹੂਗੀ। ਉਹਦਾ ਜਵਾਬ ਫਿਰ ਸਾਨੂੰ ਦੇਣਾ ਆਊਗਾ, ਦੇਣਾ ਪਊਗਾ।
ਜੀ ਜੀ। ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਜੀ ਕਿ ਜਿਹੜਾ ਇਹ ਕੰਮ ਕੀਤਾ ਇਹ Kulwinder kaur ਨੇ, ਇਹਦੇ ਨਾਲ ਹੋਰ ਅਫਸਰ ਨੇ ਜਿਹੜੇ ਉਹਨਾਂ ਦੀ ਛਵੀ ਖਰਾਬ ਹੋ ਗਈ ਆ, ਕਿਸੇ ਨੇ ਇਦਾਂ ਦੀ ਜੌਬ ਤੇ ਜਾਂ ਡਿਊਟੀਆਂ ਤੇ ਸਾਨੂੰ ਖੜਾਉਣਾ ਨਹੀਂ।
ਦੇਖੋ, ਇਹ ਗੱਲਾਂ ਜਿਹੜੇ ਮਾਨਸਿਕ ਰੋਗੀ ਲੋਕ ਹੁੰਦੇ ਉਹੀ ਗੱਲਾਂ ਕਰਦੇ। ਸਾਡੇ ਵੀ ਭਰਾ ਫੌਜ 'ਚ ਹੈ, ਅਸੀਂ ਤਾਂ ਕਹਿੰਦੇ ਕੱਢ ਦਿਓ ਯਾਰ ਉਹਨਾਂ ਨੂੰ। ਸਾਡੇ ਵੀ ਮਾਮੇ ਤਾਏ ਫੌਜਾਂ 'ਚ ਹੈ, ਚਾਚੇ, ਕੱਢ ਦਿਓ ਉਹਨਾਂ ਨੂੰ। ਇਹ ਜਿਹੜੇ ਮਾਨਸਿਕ ਰੋਗੀ ਹੁੰਦੇ ਨਾ, ਉਹਨਾਂ ਦੇ ਗੁਲਾਮ ਹੈ, ਜਿਨ੍ਹਾਂ ਨੇ ਕਿਤਾਬਾਂ ਉਹਨਾਂ ਦੀਆਂ ਪੜ੍ਹ ਪੜ੍ਹ ਕੇ ਆਪਣੀ ਮਾਨਸਿਕਤਾ ਮਾਰ ਲਈ, ਉਹੀ ਗੱਲਾਂ ਕਰਦੇ। ਜਿਵੇਂ ਉਹ ਬਿੱਟੂ ਕਹਿੰਦਾ ਤਾ ਵੀ ਤੁਸੀਂ ਮੈਨੂੰ ਹਰਾਤਾ ਜੀ, ਹੁਣ ਮੋਦੀ ਤੇ ਲੈ ਲਿਓ ਜੀ, ਆਟਾ ਦਾਲ ਲੈ ਲਿਓ। ਯਾਰ ਅਸੀਂ ਭਿਖਾਰੀ ਥੋੜ੍ਹੀ ਆ ਯਾਰ, ਅਸੀਂ ਕੰਮ ਕਰਨ ਵਾਲੀ ਕੌਮ ਹੈ, ਕਿਰਤ ਕਰਕੇ ਲੋਕਾਂ ਦੇ ਢਿੱਡ ਭਰਨ ਵਾਲੀ ਕੌਮ ਤੀ। ਅੱਜ ਇਹਨਾਂ ਨੇ ਸਾਨੂੰ ਮੰਗਤੇ ਬਣਾਤਾ, ਤਰੀਕੇ ਨਾਲ ਬਣਾਇਆ, ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਸਾਡੇ ਲੋਕਾਂ ਨੂੰ ਵੀ ਤੁਸੀਂ ਬਿਜਲੀ ਫ੍ਰੀ, ਮੋਟਰਾਂ ਦੀ ਲਾਈਟ ਫ੍ਰੀ। ਉਹ ਮੋਟਰਾਂ ਸਾਡੇ ਕਈ ਮੇਰੀ ਬਹਿਸ ਵੀ ਹੋ ਜਾਂਦੀ ਆ, ਬੈਠੇ ਹੁੰਦੇ ਚੌਰਾਹਿਆਂ ਤੇ, ਉਹ ਕਹਿੰਦੇ ਮੋਟਰਾਂ ਦੀ ਬਾਦਲ ਸਾਹਿਬ ਨੇ ਫ੍ਰੀ ਕਰਤੀ। ਮੈਂ ਫ੍ਰੀ ਨਹੀਂ ਕਰੀ, ਤੁਹਾਨੂੰ ਰੋਗੀ ਬਣਾਤਾ, ਮਾਨਸਿਕ ਸੋਚਣ ਤੋਂ ਕਮਜ਼ੋਰ ਕਰਤਾ, ਨਸਾਂ ਤੁਹਾਡੀਆਂ ਜਿਹੜੀਆਂ ਸੋਚਣ ਵਾਲੀਆਂ ਤੇ ਨਾ ਉਹ ਕਮਜ਼ੋਰ ਕਰਤੀਆਂ। ਉਹ ਚੀਜ਼ ਤੋਂ ਅਸੀਂ ਉੱਠਣਾ ਏ, ਅੱਜ ਨਹੀਂ ਤਾਂ ਕੱਲ੍ਹ ਉੱਠਾਂਗੇ ਜ਼ਰੂਰ। ਮਾਨਸਿਕ ਰੋਗੀ ਨਹੀਂ ਬਣਨਾ। ਹਾਂ, ਕਿਸੇ ਤੇ ਜ਼ੁਲਮ ਕਰਨਾ ਵੀ ਗਲਤ ਹੈ। ਜੇ ਸਾਡੀ ਭੈਣ ਨੇ ਥੱਪੜ ਜਾਣ ਬੁੱਝ ਕੇ ਮਾਰਿਆ ਤਾਂ ਅਸੀਂ ਉਹਦੇ ਵੀ ਖਿਲਾਫ ਹੈ, ਇਹ ਨਹੀਂ ਕਹਿੰਦੇ, ਪਰ ਜੇ ਉਕਸਾਇਆ ਏ ਤਾਂ ਅਸੀਂ ਉਹਦੇ ਨਾਲ ਖੜੇ। ਅੱਜ ਇਹ ਇਕੱਠ ਦੱਸਦਾ ਵੀ ਅਸੀਂ Kulwinder kaur ਦੇ ਹੱਕ 'ਚ ਖੜੇ।
ਜੀ। ਕਿੰਨੇ ਵਜੇ ਉਰੋਂ ਮਾਰਚ ਆ ਜਿਹੜਾ ਚੱਲਣਾ ਜੀ? ਕਿਸ ਤਰ੍ਹਾਂ ਜਾਣਾ, ਪੈਦਲ ਜਾਣਾ, ਗੱਡੀਆਂ ਤੇ ਜਾਣਾ, ਕਿਸ ਤਰ੍ਹਾਂ ਕਿੱਥੇ ਕੁ ਪਹੁੰਚਣਾ ਜੀ?
ਦੇਖੋ, ਐਸਐਸਪੀ ਦਫ਼ਤਰ ਦੀ ਲਾਇਆ ਵਾ ਜੀ ਅਸੀਂ ਸਮਾਂ, ਤੇ ਉਹ ਸਾਡੀ ਮੀਟਿੰਗ ਚੱਲਦੀ, ਮੈਂ ਉੱਥੇ ਤੇ ਆਇਆ ਜੀ ਹੁਣ ਉੱਠ ਕੇ।
ਹੂੰ
ਤੇ ਹੋ ਸਕਦਾ ਏ ਸਾਡੇ ਪਰ ਪ੍ਰਸ਼ਾਸਨ ਵੀ ਕਹਿੰਦਾ ਵੀ ਤੁਸੀਂ ਧੁੱਪਾਂ 'ਚ ਕਾਹਨੂੰ ਜਾਣਾ ਸੀ, ਉਰੀ ਆ ਜਾਂਦੇ। ਹੁਣ ਦੱਸੋ, ਪ੍ਰਸ਼ਾਸਨ ਇੱਥੇ ਤੱਕ ਅੱਜ ਆਇਆ ਵਾ ਏ ਵੀ ਅਸੀਂ ਉਰੀ ਆ ਜਾਂਦੇ, ਦੱਸੋ ਕਿਹਨੂੰ ਬੁਲਾਉਣਾ?
ਹੂੰ ਹੂੰ।
ਉਹ ਹੁਣ ਅਸੀਂ ਮੀਟਿੰਗ ਦੇ ਵਿੱਚ ਤੈਅ ਕਰਾਂਗੇ ਵੀ ਉੱਥੇ ਜਾਣਾ ਕਿ ਉਰੇ ਬੁਲਾਉਣਾ, ਉਸ ਤੋਂ ਬਾਅਦ ਅਗਲਾ ਰਣਨੀਤੀ ਤਿਆਰ ਕਰਾਂਗੇ।
ਇਹ ਚੰਡੀਗੜ੍ਹ ਐਸਐਸਪੀ ਜੀ ਦਫ਼ਤਰ ਜਾਣਾ ਜੀ?
ਹਾਂਜੀ ਹਾਂ, ਹਾਂਜੀ ਹਾਂ, ਨਹੀਂ ਨਹੀਂ, mohali ਦਫ਼ਤਰ, mohali ਦਫ਼ਤਰ, ਹਾਂਜੀ ਹਾਂਜੀ।
mohali ਦਫ਼ਤਰ, mohali ਜੀ। ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਕੁਲਵਿੰਦਰ ਸਿੰਘ, ਕਿਸਾਨ ਆਗੂ ਸ਼ੇਰੇ Punjab ਕਿਸਾਨ ਜਥੇਬੰਦੀ ਤੋਂ, ਤੇ ਹੋਰ ਵੀ ਇੱਥੇ ਕਿਸਾਨ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਤੁਸੀਂ ਬਣੇ ਰਹੋ Punjabi Lok Channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, mohali.